ਕਨੈਲ ਵਾਲੇ ਨੂੰ ਪਾਣੀ ਮਿਲਿਆ, ਦੋ ਕਨੈਲ ਵਾਲੇ ਨੂੰ ਮਿਲਿਆ, ਇਹ ਆਪਣਾ ਡਿਊਟੀ ਤੇ ਹਾਜ਼ਰ ਰਹਿਣਾ ਪੈਂਦਾ। ਜਿਸ ਟਾਈਮ ਮੇਰੇ 8 ਵੱਜ ਗਏ ਨਾ, 8 ਟੂ 8 12 ਘੰਟੇ ਤੁਹਾਨੂੰ ਦੇ ਦਿੱਤੇ। 12 ਘੰਟੇ ਤੇਰਾ 4 ਕਨਾਲ ਭਰ ਜਾਣਾ, 4 ਵੀ ਭਰ ਸਕਦਾ, 6 ਵੀ ਭਰ ਸਕਦਾ, ਕਿੱਲਾ ਵੀ ਭਰ ਸਕਦਾ। ਹੁਣ ਜਾਣੀ ਕਿ ਉਹ ਨਹੀਂ ਹੈਗਾ। ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਮੇਰਾ ਨਾਮ ਸਤਪਾਲ ਸਿੰਘ ਹੈ ਜੀ, ਪਿੰਡ ਸਰਥਲੀ, ਡਿਸਟ੍ਰਿਕਟ ਰੋਪੜ, ਤਹਿਸੀਲ ਅਨੰਦਪੁਰ ਸਾਹਿਬ। ਪਹਿਲਾਂ ਕੱਟ ਲੱਗਦੇ ਹੁੰਦੇ ਸੀਗੇ ਤੇ ਬਿਜਲੀ ਪੂਰੀ ਨਹੀਂ ਹੁੰਦੀ ਸੀ, ਸਾਡੀਆਂ ਫਸਲਾਂ ਖਰਾਬ ਹੋ ਜਾਂਦੀਆਂ ਸੀਗੀਆਂ। ਇਸ ਵਾਰ ਬਿਜਲੀ ਪੂਰੀ ਮਿਲਦੀ ਹੈ। ਮੈਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ। ਸਾਨੂੰ ਬਿਜਲੀ ਦੇ ਬਹੁਤ ਫਾਇਦੇ ਮਿਲ ਰਹੇ ਨੇ, ਜਿਵੇਂ ਕਿ ਫਸਲ ਪੱਕ ਜਾਂਦੀ ਹੈ, ਪੂਰੀ ਪੈਦਾਵਾਰ ਹੋ ਜਾਂਦੀ ਹੈ। ਮੈਂ ਬਹੁਤ ਖੁਸ਼ ਹਾਂ। ਪਹਿਲਾਂ ਦੇਖੋ ਜੀ, ਜਿਸ ਟਾਈਮ ਬਿਜਲੀ ਆਉਂਦੀ ਸੀਗੀ ਤੇ ਅਸੀਂ ਖੇਤ ਵਿੱਚ ਆ ਜਾਂਦੇ ਸੀਗੇ, ਉਹ ਤੋਂ ਬਾਅਦ ਕੱਟ ਲੱਗ ਜਾਂਦਾ ਸੀਗਾ। 4 ਘੰਟੇ ਆ ਗਏ, ਹਾਲੇ ਇੱਕ ਕਿਆਰਾ ਨਹੀਂ ਭਰਨਾ, 4 ਘੰਟੇ ਦਾ ਕੱਟ, 5 ਘੰਟੇ ਦਾ, 8 ਘੰਟੇ ਦਾ ਕੱਟ ਲੱਗਦਾ। ਹੁਣ ਬਿਲਕੁਲ ਠੀਕ ਠਾਕ ਹੈ, ਸਾਨੂੰ ਬਿਜਲੀ ਪੂਰੀ ਮਿਲ ਰਹੀ ਹੈ। ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ, ਕਰਦੇ ਰਹਾਂਗੇ। ਬਿਜਲੀ ਦਾ ਦੇ ਦਿੰਦੇ ਸੀਗੇ, ਅਖਬਾਰ 'ਚ ਦੇ ਦੇਣਾ ਅੱਜ ਕੱਟ ਹੈ ਜੀ, ਤੇ ਸਾਡੀ ਵਾਰੀ ਮਿਸ ਹੀ ਆ, ਇਹ ਸਾਨੂੰ ਪਾਣੀ ਨਹੀਂ ਮਿਲਣਾ।
3 ਦਿਨ 11-11 ਘੰਟੇ ਦੇ ਦਾਂਗੇ, ਅਗਲੇ 3 ਦਿਨ ਉਹਨੂੰ ਮੋਟਰ ਚਲਾਉਣ ਦੀ ਲੋੜ ਨਹੀਂ ਪੈਣੀ। ਤੁਹਾਡਾ ਕਿੰਨਾ ਬਚੂਗਾ? ਮੈਂ ਕਿਹਾ ਤੁਸੀਂ 8-8 ਘੰਟੇ ਤਰਸਾ ਤਰਸਾ ਦੇਈ ਜਾਂਦੇ ਹੋ, ਉਹਨਾਂ ਨੂੰ ਡੀਜ਼ਲ ਖਰੀਦ ਕੇ ਜਨਰੇਟਰ ਚਲਾਉਣੇ ਪੈਂਦੇ ਨੇ। ਅਸੀਂ ਆਹ ਕਰਤਾ ਜੀ।
ਦੂਏ ਦੀ ਵਾਰੀ ਆ, ਦੂਏ ਭਰਨ ਦੀ, ਦੂਏ ਭਰਾ ਦੀ ਵਾਰੀ ਵੀ ਹੈਗੀ ਆ, ਉਹ ਥੋੜ੍ਹਾ ਫਿਰ ਮੈਨੂੰ ਵਾਰੀ ਦੇਗਾ। ਸਾਰਿਆਂ ਨੇ ਪੂਰੀ ਨਹੀਂ ਪੈਂਦੀ, ਅਗਲੇ ਨੇ ਵਾਰੀ ਸਿਰ ਆਪਣਾ ਪਾਣੀ ਛੱਡ ਲੈਣਾ ਤੇ ਮੇਰੀ ਵਾਰੀ ਕੱਟ ਗਈ, ਮੈਨੂੰ ਕਿਹਨੇ ਦੇਣੀ? ਫਿਰ ਹਫਤਾ 10 ਦਿਨ ਘੁੰਮੀ ਜਾ, ਤੈਨੂੰ ਤੇਰੀ ਵਾਰੀ ਆਊਗੀ। ਜਿੱਦਾਂ ਆਵੇਂ ਕਿ ਅੱਜ ਵੀਰਵਾਰ ਹੈ, ਵੀਰਵਾਰ ਨੂੰ ਹੀ ਮੇਰੀ ਵਾਰੀ ਹੁਣ ਸ਼ੁਰੂ ਹੁੰਦੀ ਹੈ, ਬਾਕੀ ਫਿਰ ਵੀਰਵਾਰ ਮਿਸ ਹੋ ਜਾਂਦਾ। ਤੇ ਸਾਨੂੰ ਰਾਤ ਨੂੰ ਖੇਤਾਂ ਵਿੱਚ ਜਾਣਾ ਪੈਂਦਾ ਸੀ, ਸਾਡਾ ਨੁਕਸਾਨ ਹੋ ਜਾਂਦਾ ਸੀਗਾ। ਤੇ ਹੁਣ ਠੀਕ ਠਾਕ ਆ, ਅਸੀਂ ਦਿਨ ਨੂੰ ਵੀ ਪਾਣੀ ਲਾ ਸਕਦੇ ਤੇ ਰਾਤ ਨੂੰ ਵੀ ਪਾਣੀ ਲਾ, ਫਸਲ ਠੀਕ ਠਾਕ ਹੁੰਦੀ ਹੈ। ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ।